ਡੈਸਟਨੀ ਚਰਚ ਦੇ ਨਾਂ ਥੱਲੇ ਬ੍ਰਾਇਨ ਤਮਾਕੀ ਜਾਂ ਤਮਾਕ ਨਾਂ ਦਾ ਸ਼ਖਸ ਹੈ, ਜਿਹੜਾ ਡਿਸਕ੍ਰੈਡਿਟਡ ਹੈ, ਜਿਹੜਾ ਜਿਸ ਤੇ ਕ੍ਰਿਮੀਨਲ ਕੇਸ ਨੇ, ਜਿਹਦੀ ਕੋਈ ਹੋਂਦ ਨਹੀਂ ਹੈ, ਔਰ ਇਹ ਬੜਾ ਡਿਸਕ੍ਰੈਡਿਟਡ ਜਿਹਾ ਬੰਦਾ। ਹੁਣ ਤਾਂ ਉਹਦੇ ਇੰਡੀਅਨ ਕਨੈਕਸ਼ਨ ਵੀ ਲੱਭ ਰਹੇ ਨੇ ਕਿ ਵੀ ਉਹ ਜਿਹੜੇ ਇਹਨਾਂ ਦੇ 15 ਅਗਸਤ, 26 ਜਨਵਰੀ ਦੇ ਫੰਕਸ਼ਨਾਂ 'ਚ ਜਾਂ ਇੰਡੀਅਨ ਕੌਂਸੂਲੇਟਸ ਦੂਸਰਿਆਂ ਦੇ ਨਾਲ ਵੀ ਉਸ ਨੂੰ ਦੇਖਿਆ ਜਾ ਸਕਦਾ ਹੈ। ਔਰ ਉਸ ਦੌਰ ਦੇ ਵਿੱਚ ਵੀ ਜਦੋਂ ਕਿ ਹਾਲਾਂ ਨਿਊਜ਼ੀਲੈਂਡ ਦੀ ਗਵਰਨਮੈਂਟ ਕੋਈ ਬਹੁਤਾ ਉਹਨੂੰ ਨਹੀਂ ਸੀ ਹਾਈਪ ਦੇਣਾ ਚਾਹੁੰਦੀ ਉਸ ਘਟਨਾ ਨੂੰ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਵੀ ਇਹ ਟਕੇ ਦਾ ਬੰਦਾ, ਇਹਦੀ ਕੋਈ ਕ੍ਰੈਡੀਬਿਲਟੀ ਨਹੀਂ ਹੈ ਨਾ ਇਹ ਕੋਈ। ਔਰ ਜਿਹੜੀਆਂ ਮੌਰੀ ਆਰਗੇਨਾਈਜੇਸ਼ਨਸ ਨੇ, ਉਹਨਾਂ ਨੇ ਸਿੱਖਾਂ ਦੇ ਨਾਲ ਆ ਕੇ ਖਲੋਤੀਆਂ ਕਿ ਵੀ ਨਹੀਂ ਹੈ। ਲੇਕਿਨ ਇਹ ਇੰਡੀਅਨਸ ਨੂੰ ਜਿਹੜੇ ਇਹਨਾਂ ਦੇ ਪੇਡ ਪੇ ਮਾਸਟਰ ਨੇ, ਉਹਨਾਂ ਨੂੰ ਲੱਗਾ ਵੀ ਇਹ ਇੱਕ ਤਰੀਕਾ, ਕਿਉਂਕਿ ਇਹਨਾਂ ਨੂੰ ਹੁਣ ਹਿੰਦੂਆਂ ਦਾ ਤਾਂ ਕੀ, ਇਹ ਕਾਹਦਾ ਕੱਢਣਗੇ ਇੱਥੇ? ਝਾਂਕੀਆਂ ਕੱਢਣਗੇ ਰਾਮਚੰਦਰ ਦੀਆਂ, ਲਛਮਣ ਦੀਆਂ, ਸੀਤਾ ਦੀਆਂ? ਉਹ ਤਾਂ ਫਨੀ ਦੇ ਥੱਲੇ ਹੀ ਆਏਗਾ। ਉਹ ਜਿਹੜੇ ਆਏ 30, 40, 50 ਪੇਡ ਜੇ ਉਹਨਾਂ ਦੇ, ਉਹਨਾਂ ਨੂੰ ਪੁਲਿਸ ਨੇ ਹਟਾ ਦਿੱਤਾ। ਨਗਰ ਕੀਰਤਨ ਬਰਾਬਰ ਜੋ ਉਹਦਾ ਰਾਊਟ ਸੀ, ਉਹਦੇ ਤੇ ਚੱਲਿਆ। ਲੇਕਿਨ ਇੰਡੀਅਨ ਮੀਡੀਆ ਨੇ ਇਸ ਨੂੰ ਇਵੇਂ ਪ੍ਰੈਜ਼ੈਂਟ ਕੀਤਾ ਜਿਵੇਂ ਅਗੇਨ ਡਿਸਰਪਟ ਕਰਤਾ ਉਹਨਾਂ ਨੇ ਜਾਂ ਦੂਜਾ ਕਰਤਾ। ਔਰ ਇਸ ਤੋਂ ਵੀ ਅਫਸੋਸ ਦੀ ਗੱਲ ਇਹ ਹੁੰਦੀ ਹੈ ਵੀ ਉੱਥੇ ਬੈਠੇ ਜਿਹੜੇ, ਜਿਨ੍ਹਾਂ ਨੂੰ ਕੋਈ ਇਲ ਦਾ ਨਾ ਕੋਕੋ ਨਹੀਂ ਪਤਾ, ਉਹ ਇਹ ਇੰਡੀਅਨ ਗਵਰਨਮੈਂਟ ਨੂੰ ਕਹਿ ਰਹੇ ਨੇ ਜੀ ਉਹ ਨਗਰ ਕੀਰਤਨ ਇਹ ਡਿਸਰਪਟ ਜਿਹੜੇ ਹੋ ਰਹੇ ਨੇ, ਭਾਰਤ ਸਰਕਾਰ ਦਖਲ ਦੇ ਹੈਂ ਜੀ, ਭਾਰਤ ਸਰਕਾਰ ਦੇ ਦਖਲ ਦੀ ਮੰਗ। ਟੋਰਾਂਗਾ ਨਗਰ ਕੀਰਤਨ 'ਚ ਵਾਪਰੀ ਘਟਨਾ ਦਾ ਪੰਜਾਬ 'ਚ ਰੋਸ ਦੇਖਣ ਨੂੰ ਮਿਲ ਰਿਹਾ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸਖਤ ਨਿਖੇਧੀ ਕੀਤੀ ਤੇ ਭਾਰਤ ਤੇ ਨਿਊਜ਼ੀਲੈਂਡ ਸਰਕਾਰ ਨੂੰ ਤੁਰੰਤ ਦਖਲ ਦੇਣ ਦੀ। ਵੀ ਕੋਈ ਤਾਂ ਸ਼ਰਮ ਕਰੋ ਤੁਹਾਨੂੰ, ਤੁਸੀਂ ਆਪਣਾ ਤੁਹਾਨੂੰ ਨਾ ਪਤਾ ਨਹੀਂ ਹੈ ਵੀ ਇੱਥੋਂ ਦਾ ਸਿਸਟਮ ਕੀ ਹੈ ਨਾ ਉਹ। ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕਿਹਾ, ਇਹ ਬਹੁਤ ਚਿੰਤਾਜਨਕ ਹੈ, ਨਗਰ ਕੀਰਤਨ ਸਾਡੀ ਧਾਰਮਿਕ ਪ੍ਰਥਾ ਹੈ, ਸਿੱਖ ਭਾਈਚਾਰਾ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ ਹੈ, ਇਸ ਲਈ ਅਸੀਂ ਜਿਹੜਾ ਹੈ ਉਹ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਅਪੀਲ ਕਰਦੇ ਹਾਂ ਕਿ ਉਹ ਸਿੱਖ ਕੌਮ ਦੀ ਧਾਰਮਿਕ ਆਜ਼ਾਦੀ ਦੀ ਰੱਖਿਆ ਲਈ ਇਸ ਮਾਮਲੇ ਨੂੰ ਤੁਰੰਤ ਨਿਊਜ਼ੀਲੈਂਡ ਸਰਕਾਰ ਨਾਲ ਡਿਪਲੋਮੈਟਿਕ ਤੌਰ ਤੇ। ਤੁਸੀਂ ਹੁਣ ਇਹਨੂੰ ਜਨਾਜ਼ਾ ਕਹੋਗੇ ਜਾਂ ਦੂਜਾ ਕਹੋਗੇ ਵੀ ਉਹ ਤਾਂ ਕਰਵਾ ਰਹੇ ਨੇ, ਕਿਉਂਕਿ ਨਗਰ ਕੀਰਤਨਾਂ 'ਚ ਪੂਰਾ ਜੁਝਾਰੂਪਣਾ ਵੀ ਹੁੰਦਾ ਹੈ, ਖਾਲਿਸਤਾਨ ਜ਼ਿੰਦਾਬਾਦ ਵੀ ਹੁੰਦਾ ਹੈ, ਵੱਡੀਆਂ ਪੈਰੇਡਸ ਦੇ ਵਿੱਚ ਖਾਲਿਸਤਾਨ ਦੇ ਝੰਡੇ ਵੀ ਹੁੰਦੇ ਨੇ। ਸੋ ਉਹ ਇੱਕ ਖੌਫ ਪੈਦਾ ਕਰਨਾ ਚਾਹੁੰਦੇ ਨੇ ਇੰਡੀਅਨ ਸਿਸਟਮ, ਤਾਂ ਕਿ ਸਿੱਖ ਜਿਹੜੇ ਨੇ ਉਹ ਨਾ ਨਿਕਲਣ। ਜਿਹੜੇ ਮਾੜੇ ਮੋਟੇ ਐਕਟਿਵਿਸਟ ਨੇ, ਉਹਨਾਂ ਨੂੰ ਤੁਸੀਂ ਟਰਾਂਸਨੈਸ਼ਨਲ ਰਿਪਰੈਸ਼ਨ ਰਾਹੀਂ ਡਰਾ ਦਿਓ, ਬਾਕੀਆਂ ਨੂੰ ਤੁਸੀਂ ਉਹ ਲਿਸਟਾਂ ਜਾਰੀ ਕਰਾ ਦਿਓ ਬਿਸ਼ਨੋਈ ਗੈਂਗ ਤੋਂ ਕਿ ਦੂਜੇ ਤੋਂ, ਕਿ ਆਹ ਜਿਹੜੇ ਐਕਟਿਵਿਸਟ ਨੇ ਸਾਡੇ ਨਿਸ਼ਾਨੇ ਤੇ ਨੇ। ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਜਿਹੜੀ ਅਕਾਲੀ ਲੀਡਰਸ਼ਿਪ ਹੈ ਉੱਥੇ ਸ਼੍ਰੋਮਣੀ ਕਮੇਟੀ ਸਮੇਤ, they should keep their mouth shut.